ਗਊ ਮਾਤਾ ਜੀ ਦੀ। ਹਾਂਜੀ, ਕੀ ਹਾਲ ਆ ਸਾਰਿਆਂ ਦਾ? ਸੋ ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ ਤੇ ਚੌਥਾ ਬਲੌਗ ਆਪਣਾ ਤੇ ਚੌਥਾ ਹੀ ਦਿਨ ਆ MP ਦੇ ਵਿੱਚ। ਤੇ ਦੁੱਧ ਲੈਣ ਚੱਲੇ ਪਹਿਲਾਂ ਤਾਂ, ਇੱਧਰ ਲੀਲਾ ਰੋਟੀਆਂ ਲਾਹੀ ਜਾਂਦਾ ਤੇ ਆਪਾਂ ਦੁੱਧ ਲੈ ਕੇ ਆਉਣਾ ਪਿੰਡ ਦੇ ਵਿੱਚ, ਦਿਖਾਉਣਾ ਤੁਹਾਨੂੰ ਡੈਰੀ ਉੱਥੋਂ ਦੀ। ਆਹ ਦੇਖੋ, ਇਹਨਾਂ ਦੀ ਪਈ ਹੈ ਕਣਕ ਤੇ ਇਹਦੇ ਵਿੱਚੋਂ ਕਹਿੰਦੇ ਇੰਨੀ ਕਣਕ ਨਿਕਲਦੀ ਹੈ ਇੱਥੇ 5-5 6-6 ਵਿੱਘਿਆਂ 'ਚ। ਤੇ इसमें कितनी यूरिया डालते हो?
यूरिया हम एक बीघे की दो बोरी डालते हैं।
दो बोरी?
दो बोरी। और एक बोरी इफको 12-32-16।
अच्छा।
जो इफको खाद आता है, वो 12-32-16 एक बोरी वो डालते हैं।
हाँ हाँ।
सबसे फर्स्ट में वो डलता है, फिर सेकंड पान जो पिलाते हैं उसमें एक बोरी डालते हैं, फिर तीसरी पान पिलाते हैं उसमें फिर एक बोरी डालते हैं। तीन बोरी एक बीघे का यूरिया डालता हूँ मैं।
ਠੀਕ ਹੈ।
हाँ।
हमारे पंजाब में भैया बोलते हैं अभी यूरिया डालते नहीं MP वाले।
क्या बात है।
दो बोरी बीघे का डालते।
ਸਾਨੂੰ ਤਾਂ ਇਹ ਵੀ ਕਣਕ ਦੇ ਵਿੱਚ ਯੂਰੀਆ ਪੈਂਦੀ ਨਹੀਂ, ਇਸ ਤਾਂ ਬਾਹਲੀ ਪੈਂਦੀ ਆ।
और है ना, इस बार क्या है,
ਵਿੱਘਾ ਵੀ ਦੇਖ ਲਓ ਇਹਨਾਂ ਦਾ, ਵਿੱਘਾ ਵੀ ਛੋਟਾ ਜਿਹਾ ਹੁੰਦਾ ਆ। ਵਿੱਘਾ ਇੱਕ ਇਹ ਆਹ ਸ਼ਾਇਦ ਇੱਕ ਪਤਾ ਨਹੀਂ ਦੋ ਵਿੱਘੇ ਨੇ ਇਹ। ਕਿੱਥੇ ਤੱਕ ਇਹ? ਹਾਂ, ਇਹ ਇੱਥੋਂ ਲੈ ਕੇ ਤੇ ਹਾਂ ਇੱਥੇ ਤੱਕ, ਉਹ ਉੱਥੇ ਤੱਕ ਦੋ ਵਿੱਘੇ ਨੇ ਇਹ ਤੁਰ ਤੱਕ। ਤੇ ਆਪਣਾ ਤਾਂ ਇਹਦਾ ਮਤਲਬ ਅੱਧਾ ਕਿੱਲਾ ਵੀ ਨਾ ਬਣੇ। ਬੜੀ ਯੂਰੀਆ ਡਾਲਦੇ ਯਾਰ। ਸਾਨੂੰ ਤਾਂ ਐ ਸੀ ਕਿਤੇ ਪਾਉਂਦੇ ਨਹੀਂ ਹੈਗੇ ਮਾਂ ਦੇ ਸ਼ੇਰ। ਪਹਿਲਾਂ ਸਾਡੀ ਸਲਾਹ ਐ ਸੀ ਵੀ ਇੱਥੋਂ ਕਣਕ ਲੈ ਕੇ ਜਾਵਾਂਗੇ ਘਰੇ ਖਾਣ ਵਾਸਤੇ, ਪਰ ਮੈਨੂੰ ਕੀ ਪਤਾ ਸੀ ਇਹਦਾ ਐਡੂ ਵੱਡਾ ਸੱਪ ਕੱਢ ਦੇਣਗੇ। ਮੈਂ ਸਲਾਹ ਬਣਾਈ ਬੈਠਾ ਸੀਗਾ ਦਿਮਾਗ ਦੇ ਵਿੱਚ, ਮੈਂ ਕਿਹਾ ਕਣਕ ਲੈ ਕੇ ਚੱਲਾਂਗੇ ਘਰੇ ਖਾਣ ਵਾਸਤੇ ਆਪਾਂ ਆਪ। ਤੁਹਾਨੂੰ ਪਤਾ ਹੀ ਆ, ਉਹ ਤਾਂ ਅਸੀਂ ਰੱਖਦੇ ਹੁੰਦੇ ਥੋੜੀ ਜੀ, ਉਹਦੇ ਵਿੱਚ ਘੱਟ ਪਾਉਣੇ ਹੁੰਦੇ ਹੈਗੇ, ਉਹ ਨਿਕਲਦੀ ਵੀ ਬਹੁਤ ਘੱਟ ਹੈਗੀ। ਤੇ ਚਲੋ ਸਹੀ ਟਾਈਮ ਤੇ ਪਤਾ ਲੱਗ ਗਿਆ, ਦੱਸਤਾ ਨੇ। ਤੇ ਇੱਕ ਗੱਲ ਹੋਰ ਆ, ਇੱਥੇ ਕਹਿੰਦੇ ਕਣਕ ਦਾ ਰੇਟ ਹੈਗਾ ਜਿਹੜਾ ਉਹ ਹੈਗਾ 25 ਤੋਂ 2600 ਰੁਪਿਆ। ਤੇ ਆਪਣੇ ਲਿਜਾ ਕੇ ਜਿਹੜੇ ਆਪਣੇ ਵਾਲੇ ਮਤਲਬ ਠੱਗ ਕਹਿ ਸਕਦੇ ਆਪਾਂ ਉਹਨਾਂ ਨੂੰ, ਤੇ ਆਪਣੇ ਵਾਲੇ ਠੱਗ ਕੀ ਕਰਦੇ ਨੇ, ਕਹਿ ਕੇ ਵੀ ਦੇਸੀ ਕਣਕ ਆ ਜੀ, ਆਏ ਆ ਬਾਹ ਹਨਾ, ਉਹ ਸਮਾਰ ਕੇ ਚੇਪੀ ਧਰਦੇ ਆ ਆਪਣੇ ਵਾਲਿਆਂ ਤੇ, ਤੇ 45 45 5-5 ਹਜ਼ਾਰ ਨੂੰ ਕਣਕ ਵੇਚੀ ਜਾਂਦੀ ਆ ਬਈ ਇੱਥੋਂ ਲਿਜਾ ਕੇ। ਹਾਂ, ਇੰਨਾ ਜ਼ਰੂਰ ਆ ਵੀ ਇਹਨਾਂ ਦੀ ਕਣਕ ਦੀ ਜਿਹੜੀ ਨਸਲ ਆ ਗਈ, ਮਤਲਬ ਵੈਰਾਈਟੀ ਆ, ਉਹ ਹੋਰ ਹੀ ਤਰ੍ਹਾਂ ਦੀ ਆ, ਤਿੱਖੀ ਜੀ ਕਣਕ ਹੈਗੀ ਇਹਨਾਂ ਦੀ। ਤੇ ਉਹ ਬਸ ਦੇਖਣ 'ਚ ਆਪਾਂ ਨੂੰ ਐਂ ਲੱਗਦੀ ਆ ਉੱਧਰਲਿਆਂ ਨੂੰ ਵੀ ਦੇਸੀ ਆ। ਹੁਣ ਮੈਂ ਮਤਲਬ ਜਿਹੜਾ ਮੇਰਾ ਦੋਸਤ ਸੀ ਇੱਕ, ਰੋੜਿਆਂ ਦਾ ਮੁੰਡਾ ਸੀਗਾ, ਤੇ ਉਹਨਾਂ ਦੇ ਘਰੇ ਮੈਂ ਦੇਖੀ ਸੀ ਇਹ ਕਣਕ ਅੱਜ ਤੋਂ 2 ਸਾਲ ਪਹਿਲਾਂ, ਤੇ ਉਹਨੇ ਮੰਗਾਈ ਸੀ ਉਹ 4500 ਰੁਪਏ ਕੁਆਂਟਲ, ਠੀਕ ਹੈ। ਤੇ ਹੁਣ ਪਤਾ ਲੱਗਿਆ ਤੇ ਵੀ ਉਹ ਚੈਪੀ ਤਕੜੀ ਲਵਾਉਂਦਾ ਸਾਨੂੰ। ਮੈਨੂੰ ਬੋਲਦਾ, ਕਹਿੰਦਾ ਤੁਸੀਂ ਤਾਂ ਯਾਰ ਭੈਣ ਚੋ, ਕਹਿੰਦਾ ਫੁੱਦੂ ਕੰਮ ਕਰਦੇ ਹੋਗੇ, ਤੇ ਕਹਿੰਦਾ ਤੁਸੀਂ ਤਾਂ ਰੇਹ ਸਪਰੇਅ ਬਾਹਲੀ ਪਾਉਣੇ ਹੋਗੇ, ਦਵਾਈਆਂ ਬਾਹਲੀਆਂ ਪਾਉਣੇ ਹੋਗੇ, ਸਾਨੂੰ ਡਾਕਟਰ ਨੇ ਕਿਹਾ ਵੀ ਵਧੀਆ ਕਣਕ ਖਾਇਆ ਕਰੋ। ਤੇ ਅੱਜ ਪਤਾ ਲੱਗਿਆ ਵੀ ਹਾਂ ਬਾਈ, ਵਧੀਆ ਕਣਕ ਆ, ਠੀਕ ਆ, ਇਹੀ ਜਿਹੀ ਖਾਇਆ ਕਰੋ। ਪਤੰਦਰ ਇਹ ਤਾਂ ਸਾਡੇ ਨਾਲੋਂ ਵੀ ਵੱਧ ਯੂਰੀਆ ਪਾਉਂਦੇ ਨੇ, ਇਹ ਤਾਂ ਮਾਰ ਕੇ ਧਰਦੇ ਆ। ਮੈਂ ਵੀ ਆਖੀ ਜਾਂਦਾ ਯਾਰ, ਫਸਲ ਬਹੁਤ ਸੋਹਣੀ ਹੋਈ ਪਈ ਆ ਵਿੱਚ, ਤੇ ਮੈਂ ਕਿਹਾ ਵੀ ਇੰਨੀ ਤਕੜੀ ਫਸਲ ਹੁੰਦੀ ਕਿਵੇਂ ਆ? ਕਿਆ ਬਾਤ ਹੈ। ਲਓ ਕਹਿੰਦੇ ਇੱਥੇ ਡੈਰੀ ਹੈਗੀ, ਤੇ ਡੈਰੀ ਤੋਂ ਆਪਾਂ ਦੁੱਧ ਲੈਣ ਆਇਆਂਗੇ। ਹੁਣ ਡੈਰੀ ਦਿਖਾਉਣਾ ਇੱਥੋਂ ਦੀ। ਆਹ ਸੀ ਇਹਨਾਂ ਦੀ ਡੈਰੀ, ਆਹ ਮਸ਼ੀਨਾਂ ਰੱਖੀਆਂ ਪਈਆਂ, ਤੇ ਬੁਲਾਉਣੇ ਆ ਅੰਦਰੋਂ ਬਾਈ, ਕੇਨੀ ਆਪਾਂ ਲਿਆਏ ਆਪਣੀ ਨਾਲ। ਲਓ ਜੀ, ਕਹਿੰਦੇ ਉੱਥੋਂ ਡੈਰੀ ਤੋਂ ਤਾਂ ਦੁੱਧ ਮਿਲਿਆ ਨਹੀਂ, ਤੇ ਆਪਾਂ ਚੱਲਦੇ ਆਂ ਅਗਲੇ ਪਿੰਡ ਦੇ ਵਿੱਚ, ਉੱਥੋਂ ਮਿਲ ਸਕਦਾ ਦੁੱਧ। ਤੇ ਨਾਲੇ ਲੈ ਕੇ ਆਵਾਂਗੇ ਆਂਡੇ, ਕਿਉਂਕਿ ਆਂਡੇ ਬਣਾਉਣੇ ਸੌਖੇ ਆ ਯਾਰ, ਦਾਲ ਸਾਨੂੰ ਬਣਾਉਣੀ ਨਹੀਂ ਆਉਂਦੀ ਹੈਗੀ। ਮਾਂ ਦੇ ਸ਼ੇਰ ਕਦੇ ਹਲਦੀ ਵੱਧ ਪਾਉਂਦੇ ਨੇ, ਕਦੇ ਨੂਣ ਵੱਧ ਪਾਉਂਦੇ ਨੇ, ਕਦੇ ਮਿਰਚਾਂ ਵੱਧ ਪਾਉਂਦੇ ਨੇ। ਆਂਡੇ ਮੈਨੂੰ ਪਤਾ ਨਜ਼ਾਰੇ ਨਾਲ ਬਣਾਊਂ ਮੈਂ, ਦੇਖੀ ਚੱਬ ਕੱਢ ਦਿੰਦਾ ਆਂਡਿਆਂ ਦਾ ਮੈਂ। ਤੇ ਮੀਟ ਵੀ ਨਹੀਂ ਬਣਾਉਣਾ ਆਉਂਦਾ, ਮੀਟ ਦਾ ਫਿਰ ਉਹ ਗੱਲ ਤਰੀ ਤੇ ਪਹੁੰਚ ਜਾਂਦੀ ਹੈ ਨਾ, ਉਹ ਜਿਹੜਾ ਤੜਕਾ ਲਾਉਣਾ ਔਖਾ ਜਿਹਾ ਲੱਗਦਾ ਤੇ ਲਾਉਣਾ ਨਹੀਂ ਆਉਂਦਾ। ਤੇ ਨਾਲੇ ਲਿਆਵਾਂਗੇ ਸਰਫ, ਕੱਪੜੇ ਵੀ ਧੋਣੇ ਆ, ਤੇ ਹੋਰ ਸਮਾਨ ਲਿਆਵਾਂਗੇ, ਤੇ ਨਾਲੇ ਦੁੱਧ। ਠੰਡੀ ਠੰਡੀ ਹਵਾ ਚੱਲਦੀ ਆ, ਬੜਾ ਨਜ਼ਾਰਾ ਆਉਂਦਾ। ਪਰ ਦੁਪਹਿਰੇ ਬੜੀ ਗਰਮੀ ਹੁੰਦੀ ਆ, ਦੁਪਹਿਰੇ ਪਿੰਡਾਂ ਮਚਾਊ ਗਰਮੀ ਹੁੰਦੀ ਹੈ। ਹੁਣ ਠੰਡ ਹੈ ਇਸ ਟਾਈਮ। ਰੋਡ ਬੜੇ ਘੈਂਟ ਨੇ ਪੂਰੇ। ਤੇ ਚੱਲਦੇ ਆ ਫਿਰ ਆਪਣੇ ਪਿੰਡ ਚ, ਮਿਲਦੇ ਆ ਜਾ ਕੇ। 1 ਕਿਲੋਮੀਟਰ ਰਹਿ ਗਿਆ। ਲਓ ਜੀ, ਦੁੱਧ ਤਾਂ ਮਿਲ ਗਿਆ ਤੇ ਆਂਡੇ ਵੀ ਪੈਕ ਕਰਾਉਣੇ ਆ। ਤੇ ਆਹ ਪਿੰਡ ਥੋੜ੍ਹਾ ਜਿਹਾ ਵੱਡਾ ਉਹ ਪਿੰਡ ਨਾਲੋਂ, ਸਕੂਲ ਵੀ ਹੈਗਾ ਇਹ 'ਚ, ਇਹ ਵਾਲਾ ਸਕੂਲ ਹੈ ਤੇ ਇੱਧਰ ਵਾਟਰ ਬਾਕਸ ਬਣਿਆ ਹੋਇਆ। ਲਓ ਜੀ, ਕਹਿੰਦੇ ਆਂਡੇ ਵੀ ਮਿਲ ਗਏ ਤੇ ਦੁੱਧ ਵੀ ਮਿਲ ਗਿਆ, ਰਹਿ ਗਈ ਆਪਣੀ ਸਰਫ ਤੇ ਉਹ ਲੈ ਕੇ ਚੱਲਦੇ ਆ। ਪਰ ਬਾਬੇ ਬੈਗ ਦਾ ਬੜਾ ਨਜ਼ਾਰਾ, ਜਿਹੜਾ ਕੁਛ ਮਰਜ਼ੀ ਪਾ ਲਓ ਇਹ 'ਚ, ਨਾ ਫੁੱਟੇ ਨਾ ਕਰੇ, ਨਾ ਮੋਬਾਈਲ ਡਿੱਗੇ। ਤੇ ਸਾਡੇ ਵਾਲੇ ਨੇ ਇੱਕ ਨੇ ਤਾਂ ਮੋਬਾਈਲ ਵੀ ਗੁਮਾ ਲਿਆ ਉਹਦਾ। ਆਪਾਂ ਤਾਂ ਇਹਦੇ ਉੱਤੇ ਹੀ ਰੱਖਦੇ ਹਾਂ ਜੇਬ 'ਚੋਂ, ਬਈ ਕੀ ਪਤਾ ਲੱਗਦਾ ਕਦੋਂ ਨਿਕਲ ਕੇ ਕੀ ਡਿੱਗ ਜੇ ਹਨਾ, ਸੋ ਔਖਾ ਹੋ ਜਾਂਦਾ ਕੰਮ ਫਿਰ। ਇਸ ਕਰਕੇ ਆਪਾਂ ਪਹਿਲਾਂ ਹੀ ਇੰਤਜ਼ਾਮ ਪੱਕਾ ਕਰਕੇ ਲਿਆਏ ਆਪਦਾ ਤਾਂ। और ये हमने पहली ट्राली भर दी, अभी हम ट्राली बदली कर रहे हैं। उसके बाद इसको डलवा के इसमें इसको लेके जाएगा वहाँ उस पहाड़ी पे, वहाँ उतार के आएगा रे, फिर हम पैसा कमाएगा रे।
कितना पैसा कमाएगा रे, वो बता दिया था रे, 2500 2500। ਲਓ ਜੀ, ਕਹਿੰਦੇ ਗੇੜੇ ਦਿੰਦੇ ਦਿੰਦੇ ਆਪਾਂ ਪਹੁੰਚ ਗਏ ਚੰਬਲ ਨਦੀ ਦੇ ਵਿੱਚ। ਇਹ ਆਓ ਚੰਬਲ ਨਦੀ। ਉਹ ਗਾਣਾ ਨਹੀਂ ਆਇਆ ਸੀ, ਮਾਏ ਨੀ ਮਾਏ ਚੰਬਾ ਕਿਤਨੀ ਕੁ ਦੂਰ, ਹਨਾ? ਤੇ ਮੇਰੇ ਹਿਸਾਬ ਨਾਲ ਤਾਂ ਉਹੀ ਹੈ ਇਹ, ਪਰ ਇਹ ਮਤਲਬ ਸੁੱਕੀ ਪਈ ਆ ਹਜੇ। ਉਧਰ ਅੱਗੇ ਪਾਣੀ ਹੈਗਾ, ਜਿੱਥੇ ਜਿੱਥੇ ਡੂੰਘੇ ਟੋਏ ਨੇ ਉੱਥੇ ਪਾਣੀ ਖੜ ਜਾਂਦਾ, ਤੇ ਜਿੱਥੇ ਨਹੀਂ ਹੈਗਾ ਤਾਂ ਉੱਥੇ ਨਹੀਂ ਹੈਗਾ, ਸੁੱਕਿਆ ਪਿਆ। ਤੇ ਇਹਦੇ ਵਿੱਚ ਦੇਖੋ, ਆਹ ਜਿਹੜੀ ਜਾਲੀ ਨਹੀਂ ਲੱਗੀ ਪਈ ਆਹ ਵਾਲੀ, ਹਨਾ, ਇਹ ਹੈਗੀ ਆ ਮੱਛੀ ਮਾਰਕੀਟ ਇਹਨਾਂ ਦੀ। ਤੇ ਉਧਰੋਂ ਮੱਛੀ ਫੜਦੇ ਨੇ, ਫਿਰ ਇੱਥੇ ਵੇਚ ਦਿੰਦੇ ਨੇ। 150 200 ਰੁਪਏ ਕਿਲੋ ਮਿਲਦੀ ਆ ਬਿਨਾਂ ਕੰਡੇ ਵਾਲੀ ਮੱਛੀ, ਜਿਹੜੀ ਆਪਣੇ 12 1200 ਰੁਪਏ ਕਿਲੋ ਮਿਲਦੀ ਆ। ਮੱਲੀ ਮੁੱਲੀ ਵਗੈਰਾ ਸਾਰੀਆਂ ਮਿਲਦੀਆਂ, ਮਤਲਬ ਵਾਢੇ ਦਾ। ਤੇ ਇੱਧਰ ਮਾਈਨਿੰਗ ਚੱਲਦੀ ਇੱਥੇ। ਇਹ ਹੁਣ ਤਾਂ ਭੱਜ ਗਏ ਜੇਸੀਬੀ ਲੈ ਕੇ, ਉੱਥੇ ਜੇਸੀਬੀਆਂ ਖੜੀਆਂ ਹੁੰਦੀਆਂ ਇਹਨਾਂ ਦੀਆਂ। ਤੇ ਇਹਦੇ ਵਿੱਚੋਂ ਰੇਤਾ ਕੱਢਦੇ ਨੇ ਇੱਥੋਂ, ਰੇਤਾ ਬਜਰੀ, ਤੇ ਜਾਲੀਆਂ ਲੈ ਕੇ ਆਉਂਦੇ ਨੇ ਨਾਲ, ਤੇ ਉਹ ਜਾਲੀਆਂ ਨਾਲ ਇੱਥੋਂ ਰੇਤਾ ਕੱਢ ਕੇ ਲੈ ਜਾਂਦੇ ਨੇ। ਤੇ ਜੇ ਮੈਨੂੰ ਮਿਲੀ ਕੋਈ ਜੇਸੀਬੀ ਰਾਹ 'ਚ ਭੱਜੀਆਂ ਜਾਂਦੀਆਂ ਤਾਂ ਦਿਖੀਆਂ ਮੈਨੂੰ, ਤੇ ਬਾਹਲੇ ਵਾਰੀ ਮਿਲੀਆਂ ਟੱਕਰੀਆਂ। ਮੈਨੂੰ ਹੁਣ ਪਤਾ ਨਹੀਂ ਸੀ ਪਹਿਲਾਂ ਵੀ ਇੱਥੇ ਇਹੋ ਜਿਹਾ ਕੁਝ ਵੀ ਹੁੰਦਾ। ਤੇ ਆਪਾਂ ਪੁੱਛਿਆ ਕਿਸੇ ਤੋਂ ਪਹਿਲਾਂ ਵੀ ਕੀ ਕਰਦੇ ਨੇ, ਉਹ ਬਾਈ ਨੇ ਸਾਰਾ ਕੁਝ ਦੱਸਿਆ ਆਪਾਂ ਨੂੰ। ਤੇ ਐਦਾਂ ਇਹ ਟੋਏ ਪੱਟ ਕੇ ਤੇ ਜਾਲੀਆਂ ਨਾਲ ਰੇਤੀ ਬਜਰੀ ਕੱਢ ਲੈਂਦੇ ਨੇ, ਤੇ ਇਹ ਟੋਏ ਦੇ ਐਂ ਦੇ ਐਂ ਪਏ ਰਹਿ ਜਾਂਦੇ ਨੇ। ਤੇ ਜਦੋਂ ਆਊਗਾ ਮੀਂਹ, ਪਾਣੀ ਲੰਘੂਗਾ ਇੱਥੋਂ ਦੀ, ਤੇ ਸਾਰਾ ਕੁਝ ਸਾਫ਼ ਕਰਦਾ ਤੁਰਿਆ ਜਾਊਗਾ, ਤੇ ਇਹਨਾਂ ਵਿੱਚ ਫੇਰ ਰੇਤਾ ਭਰ ਜੂਗਾ। ਉਧਰ ਵੀ ਚੱਲੀ ਜਾਂਦਾ ਕੰਮ, ਉਹ ਮੋਟਰ ਜਿਹੀ ਨਾਲ ਪਾਣੀ ਭਰੀ ਜਾਂਦੇ ਨੇ, ਪਤਾ ਨਹੀਂ ਰੇਤਾ ਕੱਢੀ ਜਾਂਦੇ ਨੇ। ਦੇਖ ਕੇ ਆਉਣੇ ਆ ਉਹ ਕੀ ਕਰਦੇ ਨੇ। ਲਓ ਜੀ, ਕਹਿੰਦੇ ਹੋ ਗਿਆ ਵੀ ਕਲੱਚ ਦਾ ਕੰਮ, ਪੱਤੀ ਟੁੱਟ ਗਈ ਤੇ ਇਹ ਤਾਂ ਲਵਾ ਲਈ। ਇਹ ਵੀ ਕਸੂਤੀ ਲੱਗ ਗਈ, ਇਹ ਲਵਾ ਲਈ ਇੱਥੇ। ਥੱਲੋਂ ਪਾਟ ਗਿਆ ਸਾਰਾ ਗਾਡਰ, ਉਹ ਵਾਲਾ ਸਾਰਾ ਪਾਟ ਗਿਆ ਇੱਥੋਂ, ਇਧਰੋਂ ਵੀ ਪਾਟ ਗਿਆ। ਐਂ ਕਹਿੰਦੇ ਬਾਹਲੀ ਔਖੀ ਆ ਕਮਾਈ ਕਰਨੀ MP 'ਚ। ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਮੈਂ, ਵੈਲਡਿੰਗ ਦੇਖੋ ਕਿਹੋ ਜਿਹਾ, ਪਤਾ ਨਹੀਂ ਭਾਈ ਡੱਬਾ ਹੀ ਨਹੀਂ ਹੈਗਾ ਇਹਦੇ ਲੋਹੇ ਦਾ, ਤਾਂ ਇਦਾਂ ਦਾ ਲੱਗਦਾ, ਸਮਝ ਨਹੀਂ ਆਈ ਮੈਨੂੰ ਕਿਹੋ ਜਿਹਾ।
अब आपको बता दियो।
क्या हुआ?
बढ़िया।
कैसे हो?
ताऊ बढ़िया है।
ताऊ ताऊ बढ़िया। अब क्या होगा तेरा कालिया, ਬਚ ਗਿਆ ਫਿਰ ਵੀ ਟੁੱਟਣ ਤੋਂ। ਲਓ ਜੀ, ਕਹਿੰਦੇ ਅਸੀਂ ਤਾਂ ਹਜੇ ਬਣਾ ਰਹੇ ਹਾਂ ਤੂੜੀ, ਸਾਡੇ ਦੋ ਚਾਰ ਬੰਦੇ ਜਿਹੜੇ ਹੈਗੇ ਸੀ, ਤੇ ਇਹ ਜਾ ਰਹੇ ਆ ਪਿੰਡ। ਇਹ ਇੱਧਰਲੇ ਪਿੰਡ 'ਚ ਚੱਲਦੀ ਸੀ, ਤੇ ਇਹਨਾਂ ਨੇ ਚੜਾ ਲਿਆ ਕਹਿੰਦੇ ਟਰੈਕਟਰ ਵਿੱਚ।
ਤੇ ਹੁਣ ਤੁਸੀਂ ਐ ਹੈਰਾਨ ਹੋਵੋਗੇ ਵੀ ਯਾਰ ਟਰੈਕਟਰ ਵਿੱਚ ਵੜਿਆ ਵੜਿਆ। ਬਾਈ ਪਹਿਲਾਂ ਬੈੱਡ ਖੋਲ੍ਹਣਾ ਪੈਂਦਾ, 1.5-2 ਘੰਟੇ ਲਾ ਕੇ ਬੈੱਡ ਖੋਲ੍ਹ ਕੇ ਤੇ ਫੇਰ ਵਿੱਚ ਚੜਾਇਆ ਟਰੈਕਟਰ ਉਹਨਾਂ ਨੇ। ਤੇ ਹੁਣ ਇਹ ਪਿੰਡ ਨੂੰ ਜਾਣਗੇ। ਅਮਲੀਆ ਫੀਮ ਇੱਥੇ ਸਿੱਟ ਜੀ ਆਪਦੀ।
ਚੰਗਾ।
ਕਿਤੇ ਨਾਲ ਲੈ ਜੀ, ਰਾਹ 'ਚ ਚਿੱਤੜ ਚਿੱਤੜ ਕੁੱਟਣਗੇ ਚੱਕ ਕੇ। ਹਾਂ ਲਓ ਜੀ, ਕਹਿੰਦੇ ਚੁੱਲ੍ਹਾ ਬਣ ਗਿਆ ਤੇ ਅੱਗ ਲਾ ਦੀ ਚੋਬਰਾਂ ਨੇ।
ਬੰਦੇ ਵੀ ਕਿੰਨੇ ਖੜੇ ਨੇ ਤਿਆਰ ਹੋਏ।
ਉਹਨਾਂ ਮੀਟ ਉਹਨੇ ਬੰਦੇ ਤੇ ਹੈ MP ਦਾ ਪੰਜਾਬ ਬਣਾਦਾ ਰਿਹਾ ਅੱਗੇ।
ਪਿਓਰ ਪੰਜਾਬ ਬਣਾਤਾ MP ਨੂੰ ਕਹਿੰਦੇ। ਪੰਜਾਬੀਆਂ ਨੇ ਕਿ ਪੰਜਾਬ ਬਣਾਤਾ।
ਹੈਂ ਬਣਾਈ ਜਾਂਦਾ
ਵੀਡੀਓ ਬਣਾਈ ਮੇਰੀ। ਇਹ ਚੱਲਦਾ ਹੈ।
ਵੇ, ਚੱਲਦਾ ਚੁੱਲ੍ਹਾ।
MP ਦਾ ਪੰਜਾਬ ਬਣਾਤਾ ਕਹਿੰਦੇ ਪੰਜਾਬੀਆਂ ਨੇ ਆ ਕੇ।
MP ਤੋਂ ਪੰਜਾਬ ਬਣਾਤਾ ਸਾਦਾ ਚੁੱਲ੍ਹਾ।
ਬੜੀਆ ਉਹ।
ठीक है, सब्जी बना रहे हैं।
ਲੋਕ ਕਹਿੰਦੇ ਉਹ ਤਾਂ ਸਾਡਾ ਲੀਲਾ ਡਿੱਗਦਾ ਹੁੰਦਾ ਰੋਜ਼, ਪਰ ਅੱਜ ਸਾਡਾ ਨਵਾਂ ਲਾਂਗਰੀ ਡਿੱਗ ਗਿਆ।
ਜ਼ਿੰਮੇਵਾਰ ਬੰਦਾ ਇਹ ਕਹਿੰਦੇ।
ਇਹ ਜ਼ਿੰਮੇਦਾਰ ਬੰਦਾ ਸਾਡਾ ਪੂਰਾ, ਸਾਰਿਆਂ ਨਾਲੋਂ ਤਕੜਾ ਜ਼ਿੰਮੇਦਾਰ ਬੰਦਾ ਇਹ।
ਸਭ ਤੋਂ, ਹਾਂ, ਸਭ ਤੋਂ ਪਹਿਲਾਂ ਇਹ।
ਇਹਦੀ ਜ਼ਿੰਮੇਦਾਰੀ ਤੇ ਮਸ਼ੀਨ ਛੱਡ ਕੇ ਜਾਂਦੇ ਆ ਬੰਦੇ, ਤੇ ਆਹ ਪਿਆ ਡਿੱਗਿਆ। ਹੁਣ ਰੋਟੀਆਂ ਮੈਨੂੰ ਆਪ ਨੂੰ ਲਾਉਣੀਆਂ ਪੈਣਗੀਆਂ। ਆਹ ਦੋ ਤਾਂ ਮੈਂ ਵੇਲਤੀਆਂ, ਵੇਲਣੀਆਂ ਤਾਂ ਨਹੀਂ ਆਉਂਦੀਆਂ ਮੈਨੂੰ ਸਮਾਰ ਕੇ, ਐਂ ਜੇ ਵੇਲਤੀਆਂ ਮੈਂ ਇੱਕ ਵਾਰੀ। ਹਾਂ ਇਹ ਐਂ ਲਾਤੀਆਂ ਰੋਟੀਆਂ। ਲਓ ਜੀ, ਕਹਿੰਦੇ ਰੋਟੀਆਂ ਬਣਾ ਕੇ ਖਵਾਤੀਆਂ ਤੇ ਖਾਈ ਜਾਂਦੇ ਆ ਬਾਈ ਹੋਰੀ। ਲੀਲੇ ਨੇ ਭਾਂਡੇ ਭੂੰਡੇ ਸਾਂਭ ਤੇ ਆਪਾਂ ਵੀ ਸੌਣ ਦੀ ਤਿਆਰੀ ਕਰ ਲਈ ਤੇ ਸੌਂਦੇ ਆ ਫਿਰ। ਸੋ ਬਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਆ ਤੇ ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਵਿੱਚ। Okay, tata, bye bye. ਜੇ ਬਲੌਗ ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ।